ਧਰਮੀ ਫੌਜੀ ਦੱਸ ਤਾਂ ਦਿਓ ਕਿੱਥੇ ਨੇ?
ਤੇ ਕੋਈ ਨਹੀਂ, ਮਿਲਾ ਦਾਂਗੇ Raja Warring ਨੂੰ ਵੀ, ਜਿਹੜੇ ਕਹਿੰਦੇ ਸੀ ਵੀ ਭਗੌੜੇ ਫੌਜੀ ਆ, ਆਉਣਗੇ ਸਾਹਮਣੇ ਆਉਣਗੇ। ਉਹਨਾਂ ਕਿਹੜਾ ਕੋਈ ਕ੍ਰਾਈਮ ਕੀਤਾ ਵਾ?
ਗੈਂਗਸਟਰਾਂ ਦੇ ਪਰਿਵਾਰਾਂ ਨੂੰ ਟਿਕਟ ਦੇ ਰਿਹਾ ਅਕਾਲੀ ਦਲ।
ਵੀ Raja Warring ਦਹਿਸ਼ਤ ਫੈਲਾ ਰਿਹਾ ਲੋਕਾਂ ਵਿੱਚ, ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ।
ਪਰ ਅੰਮ੍ਰਿਤਪਾਲ ਬਾਠ ਹੋਣਾ ਤੇ ਇਲਜ਼ਾਮ ਜਿਹੜੇ ਲਾ ਰਹੇ ਨੇ ਸਾਰੇ, ਕਰਨ ਬੁਰਜ ਉਹ ਵੀ ਇਲਜ਼ਾਮ ਲਾ ਰਹੇ ਨੇ।
ਜਦੋਂ ਇੱਥੇ ਸੋਨੂ ਦੇ ਨਾਲ ਉਹਦਾ ਜੋ ਉਹਦਾ ਕਤਲ ਹੋਇਆ, ਉਹਨੇ ਉਸ ਇੱਕ ਤਰ੍ਹਾਂ ਦੀ ਜ਼ਿੰਮੇਵਾਰੀ ਟਾਈਪ ਲਿੱਤੀ ਉਹਨੇ।
ਬਾਦਲ ਸਾਹਿਬ ਹੁੰਦੇ ਉਹ ਕਦੇ ਇਦਾਂ ਦੇ ਪਰਿਵਾਰ ਨੂੰ ਟਿਕਟ ਨਾ ਦਿੰਦੇ। ਸੁਖਬੀਰ ਬਾਦਲ ਤੇ ਸਿੱਧਾ ਨਿਸ਼ਾਨਾ ਉਹਨਾਂ ਨੇ ਸਾਧਿਆ।
ਤੇ ਸੁਖਜਿੰਦਰ ਸਿੰਘ ਰੰਧਾਵਾ ਨੂੰ ਮੈਂ ਕਹਿੰਦੀ ਆ ਵੀ ਸ਼ਬਦਾਂ ਦੀ ਮਰਿਆਦਾ ਵਿੱਚ ਰਹੋ।
ਕਹਿੰਦੇ ਜਾ ਕੇ ਫੋਨ ਲਵਾ ਲਾ ਦਿੰਦੇ ਨੇ ਤੁਹਾਡੇ ਬੰਦੇ ਲੋਕਾਂ ਦੇ ਕੰਨਾਂ ਨੂੰ।
ਵੇਖੋ ਜੀ,
ਜਦੋਂ Amritpal singh ਚੋਣਾਂ ਲੜੇ, ਤੁਸੀਂ ਉਹਨਾਂ ਦਾ ਸਾਥ ਦਿੱਤਾ, ਉਹਨਾਂ ਦੇ ਫਾਦਰ ਸਾਹਿਬ mandeep singh ਲਈ ਚੋਣ ਪ੍ਰਚਾਰ ਕਰ ਰਹੇ ਨੇ।
ਵੈਸੇ ਹੀ ਅਸੀਂ ਤੇ ਇਹ ਸੋਚਿਆ ਸੀ ਕਿ ਅਸੀਂ ਇੰਨੀ ਮਦਦ ਕੀਤੀ, ਉਹਨਾਂ ਨੂੰ ਪਤਾ ਵੀ ਆ ਤੇ ਮਤਲਬ ਕਿ ਉਹ ਆਪਣੇ ਆਪ ਹੀ ਉਹਨਾਂ ਦਾ ਫਰਜ਼ ਬਣਦਾ ਸੀ ਸਾਡੀ ਮਦਦ ਕਰਨਾ।
ਪਰ ਉਹ ਕਹਿੰਦੇ ਅਸੀਂ ਪੰਥਕ ਹਾਂ, ਤੁਸੀਂ ਕਹਿੰਦੇ ਹੋ ਤੁਸੀਂ ਪੰਥਕ ਹੋ। ਪੰਥਕ ਕੌਣ ਹੈ? Harmeet Singh Sandhu ਨੂੰ ਕਿਵੇਂ ਦੇਖਦੇ ਹੋ? ਉਹ ਕਹਿੰਦੇ ਵੀਹ ਤੋਂ ਪੱਚੀ ਹਜ਼ਾਰ ਵੋਟ ਦੀ ਲੀਡ ਨਾਲ ਅਸੀਂ ਜਿੱਤਾਂਗੇ, ਕਹਿੰਦੇ ਉਹਨਾਂ ਨੇ ਲੱਭਣਾ ਨਹੀਂ ਮੁੜ ਕੇ।
ਲੱਭਣਾ ਕਿਉਂ ਨਹੀਂ, ਕਿੱਥੇ ਗਵਾਚ ਜਾਣਾ ਅਸੀਂ।
ਸਾਰੀ Aam aadmi party ਇੱਥੇ ਫਿਰ ਰਹੀ ਆ। Manish Sisodia ਕਹਿ ਰਹੇ ਨੇ, ਕਹਿੰਦੇ ਸਾਰਾ ਪੰਜਾਬ ਅਸੀਂ ਨਸ਼ਾ ਮੁਕਤ ਕਰ ਦੇਣਾ, ਤੁਸੀਂ ਕੋਈ ਗਲਤ ਬੰਦਾ ਨਾ ਚੁਣ ਲਿਓ।
ਵੇਖੋ ਜੀ, Manish Sisodia ਦਾ ਬਿਆਨ ਤੁਸੀਂ ਸੁਣਿਆ ਹੋਣਾ, ਸ਼ਾਮ ਦਾਮ ਦੰਦ ਭੇਦ, ਕੁੱਟੋ ਲੁੱਟੋ ਜੋ ਮਰਜ਼ੀ, ਹਰ ਹੀਲਾ ਵਰਤੋ, ਅਸੀਂ ਇਲੈਕਸ਼ਨ ਇਹ ਜਿੱਤਣੀ ਆ। ਖੁਦ ਮੇਰੀ ਬੇਟੀ ਤੇ ਵੀ ਪਰਚਾ ਹੋ ਗਿਆ। ਸਰਕਾਰ ਧੱਕੇਸ਼ਾਹੀ ਕਰ ਰਹੀ ਹੈ, ਉਹ ਜੋ ਮਰਜ਼ੀ ਬਿਆਨ ਦੇਈ ਜਾਣ।
ਕਾਹਦਾ ਪਰਚਾ ਹੋਇਆ? ਆਜ਼ਾਦ ਗਰੁੱਪ ਬਣਾਉਣ ਦੀ ਲੋੜ ਕੀ ਪੈ ਗਈ? ਸਤਿ ਸ਼੍ਰੀ ਅਕਾਲ, untold punjab ਦੇਖ ਰਹੇ ਹੋ ਤੁਸੀਂ, ਮੈਂ rajveer singh. ਤਰਨਤਾਰਨ ਜ਼ਿਮਨੀ ਚੋਣ ਚੱਲ ਰਹੀ ਹੈ ਤੇ ਅਕਾਲੀ ਦਲ ਵੱਲੋਂ ਧਰਮੀ ਫੌਜੀ ਦੇ ਪਰਿਵਾਰ ਨੂੰ ਟਿਕਟ ਦਿੱਤੀ ਗਈ ਹੈ। ਸਾਡੇ ਨਾਲ ਨੇ ਪ੍ਰਿੰਸੀਪਲ ਬੀਬੀ ਸੁਖਵਿੰਦਰ ਕੌਰ। ਬੀਬੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਕਾਲੀ ਦਲ ਕਹਿੰਦਾ ਅਸੀਂ ਧਰਮੀ ਫੌਜੀ ਦੇ ਪਰਿਵਾਰ ਨੂੰ ਟਿਕਟ ਦਿੱਤੀ ਹੈ ਪਰ congress ਤੁਹਾਡੇ ਤੇ ਸਵਾਲ ਚੁੱਕ ਰਹੀ ਹੈ।
ਜੀ।
ਉਹ ਕਹਿੰਦੇ ਗੈਂਗਸਟਰਾਂ ਦੇ ਪਰਿਵਾਰਾਂ ਨੂੰ ਟਿਕਟ ਦੇ ਰਿਹਾ ਅਕਾਲੀ ਦਲ।
ਵੇਖੋ ਜੀ, congress ਕੋ ਕੋਈ ਮੁੱਦਾ ਨਹੀਂ ਇਲੈਕਸ਼ਨ ਲੜਨ ਦਾ, ਕੋਈ ਕੰਮ ਨਹੀਂ ਕੀਤਾ ਉਹਨਾਂ ਪੰਜ ਸਾਲ, ਔਰ ਨਾ ਕੋਈ ਏਜੰਡਾ ਲੈ ਕੇ ਆ ਰਹੇ ਵੀ ਆਹ ਕੰਮ ਅਸੀਂ ਕਰਵਾਏ ਆ ਤੇ ਆਹ ਅੱਗੇ ਜਾ ਕੇ ਕਰਾਂਗੇ ਆਪਾਂ।
ਹੂੰ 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 ਹਾਂਜੀ।
ਤੇ ਇਸ ਕਰਕੇ ਉਹ ਬਦਲਾ ਲਊ ਰਾਜਨੀਤੀ ਕਰ ਰਹੇ ਆ, ਝੂਠ ਬੋਲ ਰਹੇ ਆ।
ਹੂੰ ਹੂੰ
ਅੱਗੇ ਵੀ ਝੂਠ ਬੋਲ ਕੇ ਵੋਟਾਂ ਲਈਆਂ, ਹੁਣ ਵੀ ਝੂਠ ਬੋਲ ਰਹੇ ਨੇ।
ਪਰ Amrinder Singh Raja Warring ਕਹਿੰਦੇ ਜਾ ਕੇ ਫੋਨ ਲਵਾ ਲਾ ਦਿੰਦੇ ਨੇ ਤੁਹਾਡੇ ਬੰਦੇ ਲੋਕਾਂ ਦੇ ਕੰਨਾਂ ਨੂੰ।
ਵੇਖੋ ਜੀ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ Raja Warring ਕੀ ਕਹਿ ਰਹੇ, ਦਹਿਸ਼ਤ ਫੈਲਾ ਰਹੇ ਲੋਕਾਂ ਵਿੱਚ, ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ।
ਹੂੰ
ਕੋਈ ਬੰਦਾ ਫੋਨ ਨਹੀਂ ਲਾਉਂਦਾ ਸਾਡਾ।
ਹੂੰ
ਮੈਂ ਖੁਦ ਆਜ਼ਾਦ ਗਰੁੱਪ ਕਾਇਮ ਕੀਤਾ, ਧੱਕੇਸ਼ਾਹੀ ਵਿਰੁੱਧ ਲੜੀ ਆ। ਆਪਾਂ ਤਰਤਾਲੀ ਸਰਪੰਚ ਬਣਾਏ ਆ ਤੇ ਅੱਠ ਐਮ ਸੀ ਬਣਾਏ ਆ, ਤੇ ਉਹ ਸਾਰੇ ਵਰਕ ਕਰ ਰਹੇ ਨੇ।
ਹਾਂਜੀ ਹਾਂਜੀ ਹੂੰ
ਸਗੋਂ ਸਾਡੇ ਨਾਲ ਧੱਕੇਸ਼ਾਹੀ ਹੋ ਰਹੀ ਆ, ਸਾਡੇ ਸਰਪੰਚਾਂ ਦੇ ਪਰਚੇ ਹੋ ਰਹੇ ਆ, ਖੁਦ ਮੇਰੀ ਬੇਟੀ ਤੇ ਵੀ ਪਰਚਾ ਹੋ ਗਿਆ।
ਹੂੰ ਹੂੰ।
ਸਰਕਾਰ ਧੱਕੇਸ਼ਾਹੀ ਕਰ ਰਹੀ ਹੈ, ਉਹ ਜੋ ਮਰਜ਼ੀ ਬਿਆਨ ਦੇਈ ਜਾਣ।
ਤੁਹਾਡੀ ਬੇਟੀ ਤੇ ਪਰਚਾ ਹੋਇਆ ਹੁਣ?
ਸਰ ਜੀ ਬਿਲਕੁਲ, ਮੇਰੀ ਪਰਚਾ ਪਰਚਾ ਹੋਇਆ ਵੀ ਸਪੀਚ ਦਿੰਦੀ ਆ, ਇਹ ਗੁੰਮਰਾਹ ਕੁਨ ਸਪੀਚ ਦਿੰਦੀ ਆ, ਗੁੰਮਰਾਹ ਕਰਦੀ ਲੋਕਾਂ ਨੂੰ, ਤੇ ਸਪੀਚਾਂ ਤੁਸੀਂ ਸੁਣੀਆਂ ਹੀ ਆ, ਉਹ ਕੀ ਆ ਮਤਲਬ ਉਹਦੀਆਂ ਸਪੀਚਾਂ।
ਕਾਹਦਾ ਪਰਚਾ ਹੋਇਆ? ਹੂੰ। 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 ਹੂੰ।
ਤੇ ਬਾਕੀ ਇਹ ਵਾ ਵੀ ਇਹਨਾਂ ਕੋਲ ਹੈ ਨਹੀਂ ਨਾ ਕੁਝ ਦੱਸਣ ਵਾਸਤੇ, ਤਾਂ ਕਰਕੇ ਇਹ ਇਲਜ਼ਾਮ ਲਾ ਰਹੇ ਨੇ।
ਹੂੰ। ਪਰ ਅੰਮ੍ਰਿਤਪਾਲ ਬਾਠ ਹੋਣਾ ਤੇ ਇਲਜ਼ਾਮ ਜਿਹੜੇ ਲਾ ਰਹੇ ਨੇ ਸਾਰੇ, ਕਰਨ ਬੁਰਜ ਉਹਨਾਂ ਦੀ ਮੈਂ ਇੰਟਰਵਿਊ ਕਰਕੇ ਆਇਆ, ਉਹ ਵੀ ਇਲਜ਼ਾਮ ਲਾ ਰਹੇ ਨੇ, ਸਾਰੇ ਇਲਜ਼ਾਮ ਲਾ ਰਹੇ ਨੇ।
ਵੇਖੋ ਜੀ, ਪਾਰਟੀਆਂ ਇਲਜ਼ਾਮ ਲਾਈ ਜਾ ਰਹੀਆਂ, ਤੁਹਾਨੂੰ ਮੈਂ ਦੱਸਿਆ ਤਾਂ ਹੈਗਾ ਵਾ ਵੀ ਇਹ ਧੱਕੇਸ਼ਾਹੀ ਕਰ ਰਹੀਆਂ।
ਹੂੰ।
ਪਹਿਲੋਂ ਨੌਜਵਾਨਾਂ ਤੇ ਇਹਨਾਂ ਨਜਾਇਜ਼ ਪਰਚੇ ਕੀਤੇ ਨੇ, ਤੇ ਜਦੋਂ ਉਹ ਆਪਣੇ ਹੱਕਾਂ ਖਾਤਰ ਲੜਦੇ ਆ ਤੇ ਉਹਨਾਂ ਨੂੰ ਗੈਂਗਸਟਰ ਦਾ ਨਾਂ ਦਿੱਤਾ ਜਾਂਦਾ।
ਹੂੰ। ਹੂੰ। ਹੂੰ।
ਬਾਕੀ ਜਿਹੜੀ ਗੱਲ ਤੁਸੀਂ ਅੰਮ੍ਰਿਤਪਾਲ ਬਾਠ ਦੀ ਕਰਦੇ ਜੋ, ਤੁਸੀਂ ਮੇਰੇ ਨਾਲੋਂ ਬਿਹਤਰ ਇਲਾਕੇ ਵਿੱਚ ਜਾ ਕੇ ਪੁੱਛੋ ਵੀ ਅੰਮ੍ਰਿਤਪਾਲ ਬਾਠ ਕੌਣ ਵਾ, ਕੀ ਆ, ਕਿਸ ਤਰ੍ਹਾਂ ਦਾ ਰਵੱਈਆ ਉਹਦਾ, ਇਲਾਕੇ ਵਾਲੇ ਬਿਹਤਰ ਦੱਸਣਗੇ ਤੁਹਾਨੂੰ।
ਹਾਂਜੀ। ਹੂੰ। ਤੁਸੀਂ ਕਿਹਾ ਤੁਸੀਂ ਆਜ਼ਾਦ ਗਰੁੱਪ ਆਪ ਬਣਾਇਆ, ਸੰਘਰਸ਼ ਕੀਤਾ।
ਜੀ।
ਆਜ਼ਾਦ ਗਰੁੱਪ ਬਣਾਉਣ ਦੀ ਲੋੜ ਕੀ ਪੈ ਗਈ ਸੀ?
ਆਜ਼ਾਦ ਗਰੁੱਪ ਜਦੋਂ ਸਰਪੰਚੀ ਦੀ ਇਲੈਕਸ਼ਨ ਵੇਲੇ ਮੌਕੇ ਦੀ ਸਰਕਾਰ ਨੇ ਉਹਨਾਂ ਦੇ ਕਾਗਜ਼ ਦਾਖਲ ਨਹੀਂ ਹੋਣ ਦਿੱਤੇ, ਧੱਕਾ ਹੋਇਆ, ਤੇ ਫਿਰ ਅਸੀਂ ਆਜ਼ਾਦ ਗਰੁੱਪ ਖੜਾ ਕੀਤਾ।
ਹਾਂਜੀ। ਹੂੰ।
ਕੋਰਟ ਦਾ ਸਹਾਰਾ ਲੈ ਕੇ ਕਾਗਜ਼ ਦਾਖਲ ਕਰਵਾਏ ਸਰਪੰਚਾਂ ਦੇ, ਜਿਨ੍ਹਾਂ ਵਿੱਚੋਂ ਸਾਡੇ ਤਰਤਾਲੀ ਸਰਪੰਚ ਤੇ ਅੱਠ ਐਮ ਸੀ ਜਿੱਤੇ, ਔਰ ਜਿਨ੍ਹਾਂ ਵਿੱਚ Shiromani Akali Dal ਦੇ ਨਹੀਂ, congress ਦੇ ਵੀ ਸਰਪੰਚ ਜਿੱਤੇ, ਤੇ ਉਹ ਸਰਪੰਚ ਅਜੇ ਵੀ ਸਾਡੇ ਨਾਲ ਖੜੇ ਆ।
ਹੂੰ। ਹਾਂਜੀ।
ਉਹਨਾਂ ਵੱਲ ਵੇਖ ਕੇ ਹੋਰ ਵੀ ਕਾਂਗਰਸੀ ਜਿਹੜੇ ਆ, ਚੰਗੇ ਵਰਕਰ, Aam ਆਦਮੀ ਪਾਰਟੀ ਦੇ ਵਰਕਰ, ਉਹ ਸਾਡੇ ਵਿੱਚ ਧੜਾ ਧੜ ਸ਼ਾਮਲ ਹੋਏ ਤੇ ਸਾਡਾ ਕਾਫਲਾ ਦਿਨੋਂ ਦਿਨ ਵੱਡਾ ਹੁੰਦਾ ਗਿਆ ਤੇ ਅਸੀਂ ਧੱਕੇਸ਼ਾਹੀ ਵਿਰੁੱਧ ਲੜੇ ਸਾਂ।
ਹੂੰ। ਹਾਂਜੀ। ਤੁਸੀਂ ਪਹਿਲਾਂ ਅਕਾਲੀ ਦਲ ਦੇ ਵਿੱਚ ਹੀ ਸੀ ਜਦੋਂ Harmeet Singh Sandhu ਸੀ?
ਜੀ, ਅਸੀਂ ਸ਼ੁਰੂ ਤੋਂ ਅਕਾਲੀ ਹਾਂ, ਅਕਾਲੀ ਹਾਂ ਸ਼ੁਰੂ ਤੋਂ ਤੇ ਅਕਾਲੀ ਦਲ ਦੇ ਵਿੱਚ ਹੀ ਸੀ।
ਅਕਾਲੀ ਹੋ ਸ਼ੁਰੂ ਤੋਂ? ਹੂੰ।
ਤੇ ਹੁਣ ਇਹ Aam aadmi party ਵਿੱਚ ਜਦੋਂ ਧੱਕਾ ਹੋਇਆ, ਉਦੋਂ ਅਸੀਂ ਆਜ਼ਾਦ ਗਰੁੱਪ ਕਾਇਮ ਕੀਤਾ, ਸਿਰਫ ਧੱਕੇਸ਼ਾਹੀ ਵਿਰੁੱਧ ਲੜਨ ਲਈ ਹੈ। ਅਸੀਂ ਅਕਾਲੀ ਹਾਂ, ਪਹਿਲਾਂ ਵੀ ਅਕਾਲੀ ਸੀ ਤੇ ਹੁਣ ਵੀ ਅਸੀਂ ਅਕਾਲੀ ਹਾਂ।
ਅੱਛਾ। ਅਕਾਲੀ ਦਲ ਤੋਂ ਅਲੱਗ ਕਦੇ ਨਹੀਂ ਹੋਏ?
ਨਹੀਂ, ਬਿਲਕੁਲ ਨਹੀਂ, ਅਕਾਲੀ ਦਲ ਤੋਂ ਅਲੱਗ ਕਦੇ ਨਹੀਂ ਹੋਏ, ਕਿਉਂਕਿ ਅਕਾਲੀ ਦਲ ਨੇ ਹੀ ਸਾਡੀ ਬਾਂਹ ਫੜੀ ਸੀ।
ਹੂੰ। ਹੂੰ।
ਜਦੋਂ ਮੇਰੇ ਪਤੀ ਸਿੱਖ ਰੈਜੀਮੈਂਟ ਵਿੱਚ ਸੀ, ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ ਤੇ ਉਹਨਾਂ ਨੇ ਬੈਰਕਾਂ ਛੱਡ ਦਿੱਤੀਆਂ, ਤੇ ਜਦੋਂ ਉੱਥੋਂ ਆਏ ਆ ਤੇ ਉਹਨਾਂ ਨੂੰ ਭਗੌੜੇ ਫੌਜੀ ਕਿਹਾ congress ਨੇ, ਔਰ Shiromani Akali Dal ਨੇ ਇਹਨਾਂ ਨੂੰ ਧਰਮੀ ਫੌਜੀ ਦਾ ਨਾਂ ਦਿੱਤਾ।
ਹਾਂਜੀ।
Shiromani Akali Dal ਨੇ, ਸ਼੍ਰੋਮਣੀ ਕਮੇਟੀ ਨੇ ਇਹਨਾਂ ਦੇ ਕੇਸ ਲੜੇ ਆ, ਇਹਨਾਂ ਨੂੰ ਵਧੀਆ ਵਕੀਲ ਦਿੱਤੇ ਆ, ਫਿਰ ਆ ਕੇ ਸ਼੍ਰੋਮਣੀ ਕਮੇਟੀ ਵਿੱਚ ਇਹਨਾਂ ਨੂੰ ਸਰਵਿਸ ਵੀ ਦਿੱਤੀ ਗਈ ਆ। ਸ਼੍ਰੋਮਣੀ ਕਮੇਟੀ ਨੇ ਸਾਡੀ ਬਾਂਹ ਫੜੀ ਆ ਤੇ ਅਸੀਂ ਸ਼ੁਰੂ ਤੋਂ ਹੀ Shiromani Akali Dal ਵਿੱਚ ਸੀ।
ਤੁਹਾਡੇ ਪਤੀ ਨੇ ਜਿਹੜੇ ਉਹ ਸ਼੍ਰੋਮਣੀ ਕਮੇਟੀ ਦੇ ਵਿੱਚ ਜੌਬ ਵੀ ਕਰਦੇ ਰਹੇ ਨੇ?
ਹਾਂਜੀ, ਜੋਬ ਕਰਦੇ ਰਹੇ, ਰਿਟਾਇਰ ਹੋ ਚੁੱਕੇ ਨੇ ਹੁਣ।
ਅੱਛਾ।
ਹਾਂਜੀ, ਜੋਬ ਕਰਦੇ ਰਹੇ ਨੇ।
congress ਸਵਾਲ ਚੁੱਕ ਰਹੀ ਹੈ, ਉਹਨਾਂ ਨੂੰ ਅੱਗੇ ਕਿਉਂ ਨਹੀਂ ਲਿਆਂਦਾ ਜਾ ਰਿਹਾ, ਉਹ ਅੱਗੇ ਕਿਉਂ ਨਹੀਂ ਦਿਖ ਰਹੇ ਕਿਤੇ?
ਉਹ ਵੇਖੋ ਜੀ, ਉਹ ਬਾਹਰ ਕੈਨੇਡਾ ਗਏ ਹੋਏ ਨੇ।
ਕੈਨੇਡਾ ਗਏ ਹੋਏ ਨੇ ਉਹ।
ਹਾਂਜੀ, ਉੱਥੇ ਗਏ ਹੋਏ ਨੇ, ਤਾਂ ਨਹੀਂ ਉਹ ਆਏ ਅੱਗੇ। ਹੋਰ ਕੋਈ ਲੁਕੇ ਛੁਪੇ ਕ੍ਰਾਈਮ ਥੋੜਾ ਉਹਨਾਂ ਕੋਈ ਕੀਤਾ ਵਾ, ਕੋਈ ਲੁਕੇ ਛੁਪੇ ਥੋੜਾ ਵਾ।
ਹੂੰ।
ਤੇ
congress ਪ੍ਰਧਾਨ ਤੁਹਾਡੇ ਨਾਲ ਹੀ ਦਫ਼ਤਰ ਹੈ, Amrinder Singh Raja Warring, ਉਹ ਆਏ ਦਿਨ ਇਹੀ ਕਹਿੰਦੇ ਨੇ, ਕਹਿੰਦੇ ਧਰਮੀ ਫੌਜੀ ਦੱਸ ਤਾਂ ਦਿਓ ਕਿੱਥੇ ਨੇ।
ਹਾਂਜੀ, ਹੂੰ ਕੋਈ ਨਹੀਂ, ਮਿਲਾ ਦਾਂਗੇ ਆਪਾਂ, ਮਿਲਾ ਦਾਂਗੇ ਆਪਾਂ, ਬਾਹਰੋਂ ਆਉਂਦੇ ਆ ਤੇ ਮਿਲਾ ਦਾਂਗੇ। ਮੇਰੀ ਬੇਟੀ ਵੱਡੀ ਉੱਥੇ ਹੀ ਆ ਤੇ ਉਹਨਾਂ ਕੋਲ ਗਏ ਆ ਤੇ ਆਉਣਗੇ ਤੇ ਕੋਈ ਨਹੀਂ, ਮਿਲਾ ਦਾਂਗੇ Raja Warring ਨੂੰ ਵੀ, ਜਿਹੜੇ ਕਹਿੰਦੇ ਸੀ ਵੀ ਭਗੌੜੇ ਫੌਜੀ ਆ ਤੇ ਇਹਨਾਂ ਨੇ ਨਾਂ ਦਿੱਤਾ ਧਰਮੀ ਫੌਜੀ ਦਾ, ਤੇ ਕੋਈ ਨਹੀਂ ਮਿਲਾ ਦਾਂਗੇ ਜੇ Raja Warring ਮਿਲਣਾ ਚਾਹੁੰਦੇ ਆ ਤੇ ਆਉਣਗੇ, ਸਾਹਮਣੇ ਆਉਣਗੇ।
ਹਾਂਜੀ।
ਉਹਨਾਂ ਕਿਹੜਾ ਕੋਈ ਕ੍ਰਾਈਮ ਕ੍ਰਾਈਮ ਕੀਤਾ ਵਾ?
ਕਹਿੰਦੇ ਅਕਾਲੀ ਦਲ, Raja Warring ਨੇ ਇਹ ਵੀ ਕਿਹਾ, ਕਹਿੰਦੇ ਜੇ ਬਾਦਲ ਸਾਹਿਬ ਹੁੰਦੇ ਉਹ ਕਦੇ ਇਦਾਂ ਦੇ ਪਰਿਵਾਰ ਨੂੰ ਟਿਕਟ ਨਾ ਦਿੰਦੇ। ਸੁਖਬੀਰ ਬਾਦਲ ਤੇ ਸਿੱਧਾ ਨਿਸ਼ਾਨਾ ਉਹਨਾਂ ਨੇ ਸਾਧਿਆ।
ਵੇਖੋ ਜੀ, ਰਾਜਾ
ਹਾਲਾਂਕਿ ਆਏ ਆਏ ਦਿਨ ਬੋਲਦੇ ਰਹਿੰਦੇ ਨੇ ਸੁਖਬੀਰ ਬਾਦਲ ਤੇ ਉਹ।
Raja Warring ਨੇ ਨਹੀਂ ਕਿਹਾ, ਇਹ ਸੁਖੀ ਰੰਧਾਵਾ ਨੇ ਕਿਹਾ ਜੀ, ਸੁਖਜਿੰਦਰ ਸਿੰਘ ਰੰਧਾਵਾ ਨੇ ਕਿਹਾ ਵਾ।
ਹੂੰ ਹਾਂਜੀ।
ਤੇ ਸੁਖਜਿੰਦਰ ਸਿੰਘ ਰੰਧਾਵਾ ਨੂੰ ਮੈਂ ਕਹਿੰਦੀ ਆ ਵੀ ਸ਼ਬਦਾਂ ਦੀ ਮਰਿਆਦਾ ਵਿੱਚ ਰਹੋ।
ਹੂੰ
ਮੈਂ ਸਤਾਈ ਸਾਲ ਮਹਿਕਮੇ ਨੂੰ ਦਿੱਤੇ ਐਜੂਕੇਸ਼ਨ ਡਿਪਾਰਟਮੈਂਟ 'ਚ, ਕਦੇ ਬੱਚਿਆਂ ਨੂੰ ਮੈਂ ਝੂਠ ਬੋਲਣਾ ਨਹੀਂ ਸਿਖਾਇਆ ਤੇ ਮੈਂ ਹਮੇਸ਼ਾ ਸੱਚ ਦੇ ਨਾਲ ਹੀ ਖੜੀ ਆ।
ਜੀ। ਹਾਂਜੀ। ਹੂੰ
ਤੇ ਤੁਸੀਂ ਵੇਖੋ ਕਿਹੜੇ ਬਿਆਨ ਦੇ ਰਹੇ ਜੋ, ਡਿਪਾਰਟਮੈਂਟ ਕੋਲੋਂ ਮੇਰਾ ਰਿਕਾਰਡ ਕਢਾ ਕੇ ਵੇਖੋ, ਮੇਰਾ ਮਾਨ ਸਨਮਾਨ ਪੁੱਛੋ ਉਹਨਾਂ ਕੋਲੋਂ
ਹੂੰ ਹੂੰ
ਕਿ ਮੇਰੇ ਤੇ ਇੱਕ ਵੀ ਦਾਗ ਨਹੀਂ, ਬੇਦਾਗ ਸਰਵਿਸ ਕੀਤੀ ਆ। ਤੇ ਉਹਨਾਂ ਕੋਲ ਕੋਈ ਮੁੱਦਾ ਹੈ ਨਹੀਂ, ਇਸ ਕਰਕੇ ਉਹ ਦਾਗੀ ਕਰੀ ਜਾ ਰਹੇ ਵੀ ਆਪਾਂ ਆਹ ਗੱਲ ਕਰਾਂਗੇ। ਤੇ ਪਰ ਜੋ ਸੱਚ ਦੇ ਨਾਲ ਹੀ ਪ੍ਰਮਾਤਮਾ ਦੀ ਮਦਦ ਹੁੰਦੀ ਆ, ਪ੍ਰਮਾਤਮਾ ਹੱਥ ਰੱਖਦਾ ਸੱਚ ਦੇ ਉੱਤੇ, ਅਖੀਰ ਜਿੱਤ ਸੱਚ ਦੀ ਹੁੰਦੀ ਆ। ਸੱਚਾਈ ਨਾਲ ਖੜੀ ਰਹੀ ਸਾਰੀ ਜ਼ਿੰਦਗੀ ਔਰ ਹੁਣ ਵੀ ਮੈਂ ਸੱਚਾਈ ਨਾਲ ਹੀ ਖੜੀ ਰਹੂੰਗੀ। ਮੈਂ ਇਹੋ ਚਾਹੂੰਗੀ ਕਿ ਜਿਸ ਤਰ੍ਹਾਂ ਮੈਂ ਬੇਦਾਗ ਸਰਵਿਸ ਕੀਤੀ ਆ ਤੇ ਸਿਆਸਤ ਵਿੱਚ ਵੀ ਬੇਦਾਗ ਹੋ ਕੇ ਮੈਂ ਨਿਕਲਾਂ।
ਪਿਛਲੀ ਵਾਰ ਜਦੋਂ Amritpal singh ਚੋਣਾਂ ਲੜੇ, ਤੁਸੀਂ ਉਹਨਾਂ ਦਾ ਸਾਥ ਦਿੱਤਾ?
ਜੀ ਬਿਲਕੁਲ, ਬਿਲਕੁਲ ਸਾਥ ਦਿੱਤਾ।
ਹੂੰ ਪਰ ਉਦੋਂ ਅਕਾਲੀ ਦਲ ਨੇ ਸਾਥ ਨਹੀਂ ਸੀ ਦਿੱਤਾ।
ਸਾਥ ਇਸ ਕਰਕੇ ਦਿੱਤਾ ਸੀ, ਨਹੀਂ ਸੀ ਦਿੱਤਾ, ਇਹ ਆਪਣੀ ਆਪਣੀ ਮਨ ਦੀ ਸੋਚ ਹੋ ਸਕਦੀ ਆ। ਅਸੀਂ ਸਾਥ ਦਿੱਤਾ ਸੀ, ਕਹਿ ਕੇ ਅਸੀਂ ਮੁੱਕਰਦੇ ਨਹੀਂ। ਸਾਥ ਇਸ ਕਰਕੇ ਦਿੱਤਾ ਸੀ, ਇੱਕ ਮਾਂ ਦੇ ਦਰਦ ਨੂੰ ਸਮਝਿਆ ਸੀ ਵੀ ਇੱਕ ਮਾਂ ਦਾ ਪੁੱਤ ਜੇਲ੍ਹ ਵਿੱਚ ਵਾ ਤੇ ਉਹ ਸ਼ਾਇਦ ਬਾਹਰ ਆ ਜਾਏਗਾ, ਕਿਉਂਕਿ ਮੈਂ ਆਪਣੀ ਹੋਸ਼ ਵਿੱਚ ਹੀ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਇਲੈਕਸ਼ਨ ਵੇਖੀ ਆ, ਦੇਖੀ ਆ।
ਤੁਸੀਂ ਦੇਖੀ ਉਹ ਉਸ ਵੇਲੇ ਦੀ?
ਉਦੋਂ ਡੀਆਈਜੀ ਦੇ ਅਹੁਦੇ ਤੇ ਸੀ ਜਦੋਂ ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ ਤੇ ਉਹਨਾਂ ਨੇ ਵੀ ਰਿਜ਼ਾਈਨ ਕਰ ਦਿੱਤਾ ਸੀ, ਉਹ ਵੀ ਜੇਲ੍ਹ ਵਿੱਚ ਸੀ ਤੇ ਉਦੋਂ ਸ਼ੇਰ ਦੇ ਚੋਣ ਨਿਸ਼ਾਨ ਤੇ ਇਲੈਕਸ਼ਨ ਲੜੇ ਸੀ।
ਹਾਂਜੀ। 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 ਜੀ।
ਉਦੋਂ ਮੇਰੀ ਮੈਰਿਜ, ਹਾਂਜੀ ਯਾਦ, ਮੇਰੀ ਮੈਰਿਜ ਨਹੀਂ ਸੀ ਹੋਈ ਵੀ।
ਚੋਣ ਨਿਸ਼ਾਨ ਵੀ ਯਾਦ ਹੈ ਤੁਹਾਨੂੰ? ਅੱਛਾ।
ਇਹ ਇਲੈਕਸ਼ਨ ਅਸੀਂ ਵੇਖੀ ਆ, ਉਹ ਅੰਮ੍ਰਿਤਪਾਲ ਵਾਂਗੂ ਹੀ ਵੱਡੀ ਲੀਡ ਨਾਲ ਜਿੱਤੇ ਸੀ ਤੇ ਉਹਨਾਂ ਨੂੰ ਉਦੋਂ ਰਿਹਾ ਕਰ ਦਿੱਤਾ ਗਿਆ ਸੀ ਉਸੇ ਟਾਈਮ।
ਹੂੰ ਹੂੰ
ਤੇ ਅਸੀਂ ਵੀ ਇਸ ਹਿਸਾਬ ਨਾਲ ਹੀ ਉਹਨਾਂ ਦੀ ਮਦਦ ਕੀਤੀ ਆ, ਇੱਕ ਮਾਂ ਦਾ ਦੁੱਖ ਸਮਝਦੇ ਹੋਇਆਂ ਵੀ ਸ਼ਾਇਦ ਉਹ ਜੇਲ੍ਹ ਤੋਂ ਬਾਹਰ ਆ ਜਾਣ। ਲੋਕਾਂ ਨੂੰ ਜੋੜ ਵੀ ਰਹੇ ਸੀ, ਨਸ਼ੇ ਦਾ ਵਿਰੋਧ ਵੀ ਕਰ ਰਹੇ ਸੀ, ਨਸ਼ੇ ਛੁਡਾ ਰਹੇ ਸੀ। ਕੰਮ ਵਧੀਆ, ਜਿਹੜਾ ਕੰਮ ਕੋਈ ਵਧੀਆ ਕਰਦਾ ਉਹ ਸਾਡੇ ਲਈ ਸਨਮਾਨਯੋਗ ਆ, ਪੰਜਾਬ ਲਈ ਵਧੀਆ ਕਰਦਾ ਵਾ ਉਹ।
ਅੰਮ੍ਰਿਤਪਾਲ ਸਹੀ ਕੰਮ ਕਰ ਰਿਹਾ ਸੀ?
ਹਾਂਜੀ, ਨਸ਼ੇ ਛਡਵਾ, ਕਾਫੀ ਲੋਕਾਂ ਦੇ ਨਸ਼ੇ ਉਹਨਾਂ ਛਡਵਾਏ ਆ ਤੇ ਇਸ ਕਰਕੇ ਅਸੀਂ ਇੱਕ ਮਾਂ ਦੇ ਦਰਦ ਨੂੰ ਸਮਝਦੇ ਹੋਏ ਆ, ਅਸੀਂ ਮਤਲਬ ਕਈ ਜਗ੍ਹਾ ਬੂਥ ਨਹੀਂ ਸੀ ਲੱਗਣ ਦਿੱਤੇ।
ਹੂੰ
ਉਹਨਾਂ ਦੇ ਪਰਿਵਾਰ ਨੂੰ ਖੁਦ ਵੀ ਪਤਾ ਵਾ ਕਿ ਅਸੀਂ ਬਹੁਤ ਜ਼ਿਆਦਾ ਮਦਦ ਕੀਤੀ ਸੀ।
ਉਹਨਾਂ ਦਾ ਪਰਿਵਾਰ ਮਿਲਿਆ? ਉਹਨਾਂ ਦੇ ਫਾਦਰ ਸਾਹਿਬ mandeep singh ਲਈ ਚੋਣ ਪ੍ਰਚਾਰ ਕਰ ਰਹੇ ਨੇ।
ਹਾਂਜੀ, ਘਰ ਨਹੀਂ ਮਿਲੇ ਨਹੀਂ ਗੇ। ਵੈਸੇ ਹੀ ਅਸੀਂ ਤੇ ਸੋਚਿਆ ਸੀ ਕਿ ਅਸੀਂ ਇੰਨੀ ਮਦਦ ਕੀਤੀ, ਉਹਨਾਂ ਨੂੰ ਪਤਾ ਵੀ ਆ ਤੇ ਮਤਲਬ ਕਿ ਉਹ ਆਪਣੇ ਆਪ ਹੀ ਉਹਨਾਂ ਦਾ ਫਰਜ਼ ਬਣਦਾ ਸੀ ਸਾਡੀ ਮਦਦ ਕਰਨਾ।
ਹੂੰ ਹਾਂਜੀ।
ਤੇ ਬਾਕੀ ਉਹਨਾਂ ਕੈਂਡੀਡੇਟ ਖਿਲਾਰ ਦਿੱਤਾ, ਰਾਈਟ ਬਣਦਾ ਲੋਕਤੰਤਰ ਵਿੱਚ, ਜਿਹੜਾ ਮਰਜ਼ੀ ਖਲੋ ਸਕਦਾ ਵਾ ਤੇ ਕੋਈ ਗੱਲ ਨਹੀਂ, ਉਹ ਵੀ ਮੈਦਾਨ 'ਚ, ਸਾਰੇ ਮੈਦਾਨ ਵਿੱਚ ਹੀ ਆ।
ਹੂੰ ਹੂੰ
ਬਾਕੀ ਚੌਦਾਂ ਤਰੀਕ ਨੂੰ ਰਿਜ਼ਲਟ ਦੱਸ ਦੇਗਾ।
ਜੀ। ਪਰ ਉਹ ਕਹਿੰਦੇ ਅਸੀਂ ਪੰਥਕ ਹਾਂ, ਤੁਸੀਂ ਕਹਿੰਦੇ ਹੋ ਤੁਸੀਂ ਪੰਥਕ ਹੋ, ਦੋਵੇਂ ਪਰਿਵਾਰ ਪੰਥਕ ਨੇ, ਕਿਉਂਕਿ ਤੁਹਾਡੇ ਪਤੀ ਨੇ ਜਿਹੜੇ ਉਹਨਾਂ ਨੇ ਚੁਰਾਸੀ ਦੇ ਵਿੱਚ ਬੈਰਕਾਂ ਛੱਡੀਆਂ। ਉਹ ਜਿਹੜਾ mandeep singh ਦਾ ਭਰਾ ਏ ਸਨੀ, ਉਹ ਕਹਿੰਦੇ ਅਸੀਂ ਸੂਬੇ ਦਾ ਕਤਲ ਕੀਤਾ, ਉਸ ਤੋਂ ਪਹਿਲਾਂ ਉਹਨਾਂ ਨੇ ਸੂਰੀ ਦਾ ਕਤਲ ਕੀਤਾ। ਉਹ ਇਹ ਕਲੇਮ ਕਰ ਰਹੇ ਨੇ। ਪੰਥਕ ਕੌਣ ਹੈ? ਲੋਕ ਕਿਹਨੂੰ ਪੰਥਕ ਸਮਝਣ?
ਵੇਖੋ ਜੀ, ਸਾਰਾ ਪੰਜਾਬ ਹੀ ਪੰਥਕ ਵਾ, ਸਾਰੇ ਹੀ ਪੰਥਕ ਵਾ ਆਪਾਂ ਤੇ ਬਾਕੀ ਆਪਾਂ ਇਲੈਕਸ਼ਨ ਲੜ ਰਹੇ ਆ।
ਹੂੰ ਹੂੰ ਹੂੰ
ਬਾਕੀ ਇਹ ਵੀ ਵੰਡੀਆਂ ਪਈਆਂ ਹੋਈਆਂ ਪੰਥਕ ਦੀਆਂ, ਏਜੰਸੀਆਂ ਨੇ ਵੰਡਿਆ ਹੋਇਆ ਵਾ ਪੰਜਾਬ ਨੂੰ ਨੁਕਸਾਨ ਪਹੁੰਚਾਉਣ ਲਈ।
ਹੂੰ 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 ਹੂੰ
ਸ਼ੁਰੂ ਤੋਂ ਇਹ ਚਾਲਾਂ ਚੱਲਦੇ ਆਏ ਆ ਤੇ ਪਰ ਕਾਮਯਾਬ ਨਹੀਂ ਹੋ ਸਕੇ।
ਹੂੰ
ਸੋ ਮੈਂ ਤੇ ਹੱਥ ਜੋੜਦੀ ਹਾਂ ਕਿ ਆਪਾਂ ਪੰਜਾਬ ਨੂੰ ਬਚਾਉਣ ਲਈ ਸਾਰੇ ਇੱਕ ਹੋਈਏ। ਕੋਸ਼ਿਸ਼ ਵੀ ਰਹੂਗੀ, ਬਾਅਦ ਵਿੱਚ ਵੀ ਕੋਸ਼ਿਸ਼ ਰਹੂਗੀ ਕਿ ਆਪਾਂ ਸਾਰੇ ਇੱਕ ਹੋਈਏ ਤੇ ਪੰਜਾਬ ਦੀ ਖੁਸ਼ਹਾਲੀ ਵਾਸਤੇ ਕੰਮ ਕਰੀਏ।
ਕਰਨ ਬੁਰਜ ਹੋਣੀ ਕਹਿੰਦੇ ਅਸੀਂ ਵੀ ਪੰਥਕ ਹਾਂ, ਕਹਿੰਦੇ ਮੇਰੇ ਦਾਦਾ ਜੀ ਐਸ ਜੀ ਪੀ ਸੀ ਦੇ ਵਿੱਚ ਕੋਈ ਸ਼ਾਇਦ ਸੀ।
ਹਾਂਜੀ, ਵੱਡੇ ਵਡੇਰੇ ਜਿਹੜੇ ਉਹ ਹੈਗੇ ਸੀ, ਕਰਦੇ ਰਹੇ ਆ, ਸਾਰੇ ਪੰਥਕ।
ਹਾਂਜੀ।
ਤੁਹਾਨੂੰ ਤਾਂ ਦੱਸਿਆ ਵੀ ਸਾਰਾ ਪੰਜਾਬ ਹੀ ਪੰਥਕ ਵਾ, ਅਸੀਂ ਸਾਰਿਆਂ ਨੂੰ ਪੰਥਕ ਹੀ ਮੰਨਦੇ ਕਿ ਸਾਰੇ ਪੰਥਕ ਹੀ ਆ।
ਹੂੰ ਹੂੰ ਤੁਹਾਡਾ ਹਲਕਾ ਵੀ ਪੰਥਕ ਹੀ, ਕੋਰ ਪੰਥਕ ਹਲਕਾ ਦੱਸਿਆ ਜਾ ਰਿਹਾ ਵੀ ਇੱਥੇ ਪੰਥਕ ਪੋਲਿਟਿਕਸ ਹੈ ਜਿਹੜੀ ਉਸ ਤਰੀਕੇ ਨਾਲ ਹੀ ਚੱਲਦੀ ਆ, ਤਾਂ ਹੀ ਸਿਮਰਨਜੀਤ ਸਿੰਘ ਮਾਨ ਇੱਥੋਂ ਜਿੱਤੇ, ਤਾਂ ਹੀ Amritpal singh ਇੱਥੋਂ ਜਿੱਤੇ।
ਹਾਂਜੀ ਜੀ, ਬਿਲਕੁਲ ਬਿਲਕੁਲ। ਹਾਂਜੀ, ਪਾਲ ਸਿੰਘ ਜਿੱਥੇ ਉਹ ਮਤਲਬ ਕਿ ਲੋਕ ਵੇਖਦੇ ਆ ਇੱਥੋਂ ਦੇ ਵੀ ਸਮੇਂ ਦੀ ਲੋੜ ਕੀ ਆ, ਸਮੇਂ ਦੀ ਲੋੜ ਮੁਤਾਬਕ ਉਹ ਵੋਟਾਂ ਪਾਉਂਦੇ, ਕਿਸੇ ਦੇ ਦਬਾਅ ਵਿੱਚ ਨਹੀਂ ਆਉਂਦੇ ਵੀ।
ਹੂੰ ਹੂੰ
ਇਸ ਕਰਕੇ ਉਹ ਜਿਹਨੂੰ ਅੱਗੇ ਲਿਆਉਣਾ ਚਾਹਣ ਉਹ ਲਿਆ ਸਕਦੇ ਆ, ਇਹ ਤੇ ਉਹਨਾਂ ਦੀ ਸੋਚ ਵਾ। ਬਾਕੀ ਅਸੀਂ ਤਿੰਨ ਮਹੀਨੇ ਤੋਂ ਲੋਕਾਂ 'ਚ ਵਿਚਰੇ ਹੋਏ ਆ, ਲੋਕ ਸਾਡੇ ਨਾਲ ਜੁੜ ਰਹੇ ਆ, ਧੜਾ ਧੜ ਜੁੜ ਰਹੇ ਆ, ਕਿਉਂਕਿ ਲੋਕ ਚਾਹੁੰਦੇ ਆ ਵੀ ਦਿੱਲੀ ਵਾਲੀਆਂ ਪਾਰਟੀਆਂ ਪੰਜਾਬ ਨੂੰ ਨਹੀਂ ਚਾਹੀਦੀਆਂ।
ਹਾਂਜੀ। ਹੂੰ ਹੂੰ ਜੀ।
ਹੁਣ ਤੇ congress ਵਾਲੇ ਵੀ ਕਹਿਣ ਲੱਗ ਗਏ ਕਿ ਖੇਤਰੀ ਪਾਰਟੀ ਜਿਹੜੀ ਆ ਜ਼ਰੂਰੀ ਆ। ਰਾਣਾ ਗੁਰਜੀਤ ਦਾ ਜੀ ਦਾ ਬਿਆਨ ਤੁਸੀਂ ਸੁਣਿਆ ਹੋਣਾ ਵੀ ਪੰਜਾਬ ਦੇ ਭਲੇ ਲਈ ਖੇਤਰੀ ਪਾਰਟੀ ਜ਼ਰੂਰੀ ਆ। ਜਿਹਨੂੰ ਜਿਹਨੂੰ ਪੰਜਾਬ ਪ੍ਰਤੀ ਦਰਦ ਵਾ ਨਾ, ਉਹ ਇਹ ਸੋਚ ਰਿਹਾ ਕਿ ਖੇਤਰੀ ਪਾਰਟੀ ਲਿਆਉਣੀ ਬਹੁਤ ਜ਼ਰੂਰੀ ਆ।
Harmeet Singh Sandhu ਨੂੰ ਕਿਵੇਂ ਦੇਖਦੇ ਹੋ? ਉਹ ਕਹਿੰਦੇ ਵੀਹ ਤੋਂ ਪੱਚੀ ਹਜ਼ਾਰ ਵੋਟ ਦੀ ਲੀਡ ਨਾਲ ਅਸੀਂ ਜਿੱਤਾਂਗੇ, ਜਿਹੜੇ ਇੱਥੇ ਫਿਰ ਰਹੇ ਨੇ, ਕਹਿੰਦੇ ਉਹਨਾਂ ਨੇ ਲੱਭਣਾ ਨਹੀਂ ਮੁੜ ਕੇ।
ਵੇਖੋ ਜੀ, ਅਸੀਂ ਵੀ ਇੱਥੇ ਆ, ਲੱਭਣਾ ਕਿਉਂ ਨਹੀਂ, ਕਿੱਥੇ ਗਵਾਚ ਜਾਣਾ ਅਸੀਂ।
ਹੂੰ
ਬਾਕੀ ਜਿਹੜੀ Harmeet Singh Sandhu ਜੀ ਕਹਿ ਰਹੇ, ਉਹ ਵੋਟ ਅਕਾਲੀ ਦਲ ਦੀ ਸੀ।
ਹਾਂਜੀ। ਹੂੰ
ਉਹ ਅਕਾਲੀ ਦਲ ਜਿਹੜੇ ਆ ਉੱਥੇ ਹੀ ਆ, ਪਾਰਟੀ ਉੱਥੇ ਹੀ ਆ, ਵਰਕਰ ਉੱਥੇ ਹੀ ਆ, ਸਿਰਫ ਕੁਝ ਚਹੇਤੇ ਲੋਕ ਜਿਹੜੇ ਉਹਨਾਂ ਦੇ ਉਹਨਾਂ ਦੇ ਨਾਲ ਗਏ ਆ।
ਹੂੰ ਅਕਾਲੀ ਦਲ ਦੀ ਵੋਟ ਸੀ ਜਿਹੜੀ, ਉਹ ਤੁਹਾਨੂੰ ਪਊਗੀ?
ਹਾਂਜੀ, ਅਕਾਲੀ ਦਲ ਦੀ ਵੋਟ ਉਹ ਪਾਰਟੀ ਨਾਲ ਖੜੇ ਆ ਲੋਕ। ਸ਼ੁਰੂ ਤੋਂ ਅਕਾਲੀ ਜਿਹੜੇ ਉਹ ਤੇ ਪਾਰਟੀ ਦੇ ਨਾਲ ਹੀ ਖੜੇ ਆ, ਉਹਨਾਂ ਦੇ ਮਨ ਵਿੱਚ ਵਸਿਆ ਹੋਇਆ ਅਕਾਲੀ। ਤੇ ਨਾਲੇ ਅਕਾਲੀ ਦਲ ਦੀ ਦੇਣ ਵੇਖੋ ਪੰਜਾਬ ਨੂੰ ਕਿੰਨਾ ਵਿਕਾਸ ਕੀਤਾ, ਪੰਜਾਬ ਦੇ ਹਿੱਤਾਂ ਦੀ ਰਾਖੀ ਕਰਦੀ ਆ, ਗਰੀਬਾਂ ਵਾਸਤੇ ਭਲਾਈ ਸਕੀਮਾਂ ਉਹਨਾਂ ਨੇ ਚਲਾਈਆਂ ਵਾ, ਸਾਰੇ ਕੰਮ ਅਕਾਲੀ ਦਲ ਨੇ ਕੀਤੇ ਆ। ਤੇ ਜੇ ਬਾਕੀ ਪਾਰਟੀਆਂ ਨੇ ਕੀਤੇ ਆ ਤੇ ਉਹ ਗਿਣਾ ਸਕਦੇ ਆ।
ਪਰ ਉਹ ਪਰ ਉਹ ਤਾਂ ਕਲੇਮ ਕਰ ਰਹੇ ਨੇ, ਉਹ ਕਹਿੰਦੇ ਜਿ- ਜਿੰਨੇ ਵੀ ਪਰਿਵਾਰ ਸੀ ਉਹ ਕਹਿੰਦੇ ਸਾਰੇ ਮੇਰੇ ਨਾਲ ਚੱਲ ਰਹੇ ਨੇ।
ਵੇਖੋ ਜੀ, ਕਹਿਣ ਦੀਆਂ ਗੱਲਾਂ ਕਹਿਣ ਦੀ, ਮੈਂ ਤੁਹਾਨੂੰ ਕਹਿ ਦਾਂ ਉਹ ਮਤਲਬ ਕਿ ਜਿਹੜਾ ਮਰਜ਼ੀ ਜੋ ਮਰਜ਼ੀ ਕੋਈ ਕਹੀ ਜਾਵੇ, ਤੇ ਇਹ ਨਹੀਂ ਕੋਈ ਗੱਲ। ਬਾਕੀ ਸਾਰੇ ਪਾਰਟੀ ਦੇ ਨਾਲ ਖੜੇ ਆ, ਹਰਮੀਤ ਦੇ ਨਾਲ ਨਹੀਂ ਖੜੇ। ਹਰਮੀਤ ਸੰਧੂ ਨੂੰ ਤੇ ਸਿਰਫ ਉਹ ਦੋ ਚਾਰ ਜਿਹੜੇ ਉਹਦੇ ਹੈਗੇ ਆ ਚਹੇਤੇ, ਉਹ ਹੀ ਗਏ ਨਾਲ।
ਜੀ।
ਹਾਂਜੀ
Bjp ਨੂੰ ਕਿਵੇਂ ਦੇਖ ਰਹੇ ਹੋ? Bjp ਭਾਈਵਾਲ ਹੁੰਦੀ ਸੀ ਅਕਾਲੀ ਦਲ ਦੀ, ਹੁਣ Bjp ਵੀ ਚੋਣ ਮੈਦਾਨ ਦੇ ਵਿੱਚ ਹੈ, ਤੁਹਾਡੇ ਨਾਲ ਹੀ ਦਫ਼ਤਰ Bjp ਦਾ।
ਹਾਂਜੀ, ਸਾਰੇ ਨਾਲ ਨਾਲ ਆਪਾਂ ਗੁਆਂਢੀ ਆ, ਆਪਾਂ ਸਾਰੇ ਭੈਣ ਭਰਾ ਹੀ ਆ, ਆਪਾਂ ਇੱਥੇ ਹੀ ਰਹਿਣਾ ਵਾ ਸਾਰਿਆਂ ਨੇ, ਸਾਡੀ ਭਾਈਚਾਰਕ ਸਾਂਝ ਹੋਣੀ ਚਾਹੀਦੀ ਆ।
ਹੂੰ
ਰਾਈਟ ਵਾ, ਸਾਰੇ ਇਲੈਕਸ਼ਨ ਲੜ ਰਹੇ ਆ, ਚੋਣ ਮੈਦਾਨ ਵਿੱਚ ਵਾ, ਤੇ ਕੋਈ ਗੱਲ ਨਹੀਂ, ਚੌਦਾਂ ਤਰੀਕ ਨੂੰ ਰਿਜ਼ਲਟ ਤੁਹਾਡੇ ਸਾਹਮਣੇ ਆ ਜਾਊਗਾ ਸਾਰਾ ਕੁਛ। ਤੇ ਬਾਕੀ ਇਸ ਵਾਰ ਮਤਲਬ ਲੋਕ ਚਾਹੁੰਦੇ ਆ ਕਿ Shiromani Akali Dal ਆਵੇ।
ਬੀਬੀ ਜੀ, ਲੋਕਾਂ ਦੇ ਵਿੱਚ ਜਾ ਰਹੇ ਹੋ, ਲੋਕ ਕੀ ਕਹਿ ਰਹੇ ਨੇ?
ਲੋਕ ਵੇਖੋ ਜੀ, ਲੋਕ ਇੰਨੇ ਜ਼ਿਆਦਾ ਦੁਖੀ ਆ ਨਾ ਨਸ਼ੇ ਤੋਂ।
ਹਾਂਜੀ।
ਹਰ ਜਿੱਥੇ ਵੀ ਅਸੀਂ ਚੋਣ ਪ੍ਰਚਾਰ ਲਈ ਜਾਂਦੇ ਆ ਨਾ, ਇੱਕੋ ਗੱਲ ਕਰਦੇ, ਹੱਥ ਜੋੜਦੇ ਕਿ ਸਾਨੂੰ ਦੋ ਕੁਛ ਨਾ, ਨਸ਼ਾ ਬੰਦ ਕਰਾ ਦਿਓ ਬਸ, ਇਹੀ ਕਹਿ ਰਹੇ ਨੇ ਸਾਰੇ।
ਅੱਛਾ।
ਬਾਕੀ ਨਸ਼ਾ ਜਿਹੜਾ ਵਾ ਉਹ ਸਾਨੂੰ ਆਪਣੇ ਪੇਂਡੂ ਪੱਧਰ ਤੇ ਉੱਠਣਾ ਪੈਣਾ, ਲੋਕ ਹੀ ਜਾਗਰੂਕ ਹੋਣਗੇ, ਲੋਕਾਂ ਦੇ ਅੱਗੇ ਕੋਈ ਵੀ ਚੁਣੌਤੀ ਜਿਹੜੀ ਆ ਉਹ ਨਹੀਂ ਟਿਕ ਸਕਦੀ ਵੀ। ਤੇ ਲੋਕਾਂ ਦੀ ਆਪਾਂ ਮਦਦ ਲਵਾਂਗੇ, ਪਿੰਡਾਂ 'ਚ ਕਮੇਟੀਆਂ ਬਣਾਵਾਂਗੇ ਤੇ ਆਪਾਂ ਕੋਸ਼ਿਸ਼ ਕਰਾਂਗੇ ਤੇ ਨਸ਼ੇ ਪਹਿਲ ਦੇ ਆਧਾਰ ਤੇ ਬੰਦ ਕਰਵਾਏ।
ਕਾਰਨ ਕੀ ਮੰਨਦੇ ਹੋ ਨਸ਼ੇ ਦਾ? ਮਤਲਬ ਪੰਥਕ ਹਲਕਾ ਹੈ, ਇੱਥੇ ਤਾਂ ਨਸ਼ਾ ਉਸ ਤਰੀਕੇ ਨਾਲ ਹੀ ਹੋਣਾ ਚਾਹੀਦਾ ਜਿਵੇਂ ਮੰਨ ਲਓ ਗੁਰਦੁਆਰਾ ਸਾਹਿਬ Tarn Taran ਸਾਹਿਬ ਆ, ਗੁਰੂ ਸਾਹਿਬ ਇੱਥੇ ਅ, ਅੰਮ੍ਰਿਤਸਰ ਨਾਲ ਆ।
ਵੇਖੋ ਜੀ, ਇੱਕ ਤੇ ਬਾਰਡਰ ਬਾਰਡਰ ਬੈਲਟ ਵਾ, ਤੇ ਇੱਕ ਇਹ ਹੈਗਾ ਵੀ ਸਰਕਾਰਾਂ ਰਲੀਆਂ ਹੋਈਆਂ ਜੀ, ਸਰਕਾਰ ਦੀ ਸ਼ਹਿ ਤੇ ਨਸ਼ਾ ਵਿਕਦਾ ਪਿਆ ਵਾ।
ਕਾਰਨ ਕੀ ਮੰਨ- ਹੂੰ ਹੂੰ
ਪਿੰਡ ਵਾਲੇ ਫੜਾਉਂਦੇ ਆ, ਪੁਲਿਸ ਵਾਲੇ ਪੈਸੇ ਲੈ ਕੇ ਛੱਡ ਦਿੰਦੇ ਆ, ਤੇ ਉਹ ਫੇਰ ਵੇਚਦੇ ਆ, ਉਹਨਾਂ ਦਾ ਹੌਸਲਾ ਹੋਰ ਵੱਧ ਜਾਂਦਾ ਵਾ।
ਹੂੰ
ਤੇ ਇਸੇ ਤਰ੍ਹਾਂ ਹੀ ਚੱਲਦਾ, ਤੇ ਲੋਕੀ ਰੋਂਦੇ, ਮਾਵਾਂ ਰੋਂਦੀਆਂ ਫਿਰਦੀਆਂ ਵਾ।
ਇਸੇ ਤਰ੍ਹਾਂ ਚੱਲਦਾ, ਹੂੰ
ਤੇ ਇਸ ਕਰਕੇ ਸਰਕਾਰਾਂ ਦੀ ਸ਼ਹਿ ਤੇ ਵਿਕਦਾ ਸਰਕਾਰ।
ਸਾਰੀ Aam aadmi party ਇੱਥੇ ਫਿਰ ਰਹੀ ਆ। Manish Sisodia ਕਹਿ ਰਹੇ ਨੇ, ਕਹਿੰਦੇ ਸਾਰਾ ਪੰਜਾਬ ਅਸੀਂ ਨਸ਼ਾ ਮੁਕਤ ਕਰ ਦੇਣਾ, ਤੁਸੀਂ ਕੋਈ ਗਲਤ ਬੰਦਾ ਨਾ ਚੁਣ ਲਿਓ, ਕਹਿੰਦੇ ਕਿਤੇ ਤੁਹਾਡੇ ਇੱਥੇ ਨਸ਼ਾ ਰਹਿ ਜਾਵੇ।
ਵੇਖੋ ਜੀ, Manish Sisodia ਦਾ ਬਿਆਨ ਤੁਸੀਂ ਸੁਣਿਆ ਹੋਣਾ, ਸ਼ਾਮ ਦਾਮ ਦੰਡ ਭੇਦ।
ਹਾਂਜੀ।
ਕੁੱਟੋ ਲੁੱਟੋ ਜੋ ਮਰਜ਼ੀ, ਹਰ ਹੀਲਾ ਵਰਤੋ, ਅਸੀਂ ਇਲੈਕਸ਼ਨ ਇਹ ਜਿੱਤਣੀ ਆ।
ਹੂੰ।
ਤੇ ਔਰ ਉਹ ਲਾਗੂ ਵੀ ਕਰ ਦਿੱਤਾ ਉਹਨਾਂ ਪੰਜਾਬ 'ਚ। ਪਰਚੇ ਕਰ ਰਹੇ ਸਾਡੇ ਸਰਪੰਚਾਂ ਤੇ, ਪੰਚਾਂ ਤੇ ਕਰ ਰਹੇ ਆ, ਇਸ ਕਰਕੇ ਕਰ ਰਹੇ ਕਿ ਚੋਣ ਪ੍ਰਚਾਰ ਨਾ ਕਰਨ। ਤੇ ਅਸੀਂ ਤੇ ਵੈਸੇ ਹੀ ਤਿੰਨ ਮਹੀਨੇ ਤੋਂ ਲੱਗੇ, ਲੋਕ ਸਾਡੇ ਨਾਲ ਜੁੜ ਚੁੱਕੇ ਆ। ਕੋਈ ਨਹੀਂ
ਸਭ ਤੋਂ ਪਹਿਲਾਂ ਹੀ ਤੁਹਾਡੀ ਟਿਕਟ ਸੀ ਜਿਹੜੀ ਉਹ ਅਨਾਉਂਸ ਹੋਈ ਸੀ?
ਜੀ ਜੀ, ਸਭ ਤੋਂ ਪਹਿਲਾਂ ਅਨਾਉਂਸ ਹੋਈ ਸੀ।
ਹਾਂਜੀ।
ਤੇ ਬਾਕੀ ਪੰਚ ਸਰਪੰਚ ਸਾਡੇ ਡਟੇ ਹੋਏ ਬਿਲਕੁਲ।
ਹੂੰ।
ਸਾਡਾ ਇੱਕ ਸਰਪੰਚ ਵਾ, ਉਹ ਮਿਲਕ ਦੇ ਵੇਰਕਾ ਮਿਲਕ ਪਲਾਂਟ 'ਚ ਡੇਅਰੀ ਤੇ ਦੁੱਧ ਪਾਉਂਦਾ ਸੀ ਤੇ ਉਹਦਾ ਦੁੱਧ ਵੀ ਬੰਦ ਕਰਵਾ ਦਿੱਤਾ ਗਿਆ।
ਅੱਛਾ,
ਉਹਦਾ ਦੋ ਮਤਲਬ ਕਿ ਇਹੋ ਜਿਹੀ ਰੋਟੀ ਰੋਜੀ ਖੋਹਣ ਤੱਕ ਗੱਲਾਂ ਚੱਲ ਰਹੀਆਂ ਵਾ। ਖਾ ਹਾਂਜੀ, ਸਰਕਾਰ ਕਰ ਰਹੀ, ਖਾਦ ਨਹੀਂ ਲੈਣ ਦੇਣ ਰਹੀ, ਝੋਨਾ ਨਹੀਂ ਕੱਟਣ ਦੇ ਰਹੀ ਹੈ, ਛੋਟੀਆਂ ਛੋਟੀਆਂ ਕਮੀਨੀਆਂ ਹਰਕਤਾਂ ਕਰ ਰਹੀ ਆ।
ਸਰਕਾਰ ਕਰ ਰਹੀ ਹੈ।
ਬਾਕੀ ਉਹ ਕਹਿੰਦੇ ਆ ਕਿ ਕੋਈ ਨਹੀਂ, ਦਸ ਦਿਨ ਬਾਅਦ ਵਿੱਚ ਕਣਕ ਬੀਜ ਲਾਂਗੇ ਤੇ ਅਸੀਂ ਤੁਹਾਡੇ ਨਾਲ ਖੜੇ ਆ। ਤੇ ਇਸ ਕਰਕੇ ਪੂਰੇ ਡਟੇ ਹੋਏ ਸਰਕਾਰ ਦੀ ਧੱਕੇਸ਼ਾਹੀ ਵਿਰੁੱਧ।
ਤੁਸੀਂ ਕਿਹਾ ਸਤਾਈ ਸਾਲ ਤੁਸੀਂ ਮਹਿਕਮੇ ਨੂੰ ਦਿੱਤੀ, ਪੜ੍ਹਾਇਆ ਬੱਚਿਆਂ ਨੂੰ।
ਜੀ।
ਬਾਕੀਆਂ ਦੀ ਇੰਟਰਵਿਊ ਕਰਦੇ ਹਾਂ, ਤੁਹਾਡੀ ਇੰਟਰਵਿਊ ਕੀਤੀ, ਤੁਸੀਂ ਉਸ ਤਰੀਕੇ ਨਾਲ ਤੰਜ ਨਹੀਂ ਕਸੇ, ਸਾਰਿਆਂ ਤੇ ਜਵਾਬ ਦਿੱਤੇ ਨੇ।
ਵੇਖੋ ਜੀ, ਮੈਂ ਮਤਲਬ ਬਦਲਾ ਲਊ ਰਾਜਨੀਤੀ ਨਹੀਂ ਕਰਦੀ, ਮੈਂ ਤੰਜ ਨਹੀਂ ਕੱਸ ਸਕਦੀ। ਮੈਂ ਮੇਰਾ ਸੁਭਾਅ ਹੀ ਆ, ਮੇਰੀ ਸੋਚ ਹੀ ਇਹੋ ਜਿਹੀ ਆ, ਕਿਉਂਕਿ ਜੋ ਮੈਂ ਬੱਚਿਆਂ ਨੂੰ ਸਿਖਾਇਆ, ਸੱਚਾਈ ਦੇ ਰਸਤੇ 'ਚ ਚੱਲੀ ਆ ਤੇ ਸੱਚਾਈ ਦੇ ਰਸਤੇ 'ਤੇ ਚੱਲਦੀ ਰਹੂੰਗੀ। ਮਾਲਕ ਮੇਰੇ ਸਿਰ 'ਤੇ ਮਿਹਰ ਭਰਿਆ ਹੱਥ ਰੱਖੇ। ਤੇ ਬਾਕੀ ਇਹ ਵਾ ਵੀ ਵਿਰੋਧੀ ਜਿਹੜੇ ਤੰਜ ਵੀ ਕੱਸਦੇ ਆ ਨਾ, ਇਹ ਚੀਜ਼ ਵੀ ਮੈਨੂੰ ਐਡੀ ਨਹੀਂ ਲੱਗਦੀ ਵੀ ਮੇਰੇ ਦਿਲ ਨੂੰ ਵੀ ਕੋਈ ਗੱਲ ਨਹੀਂ, ਕਹੀ ਜਾਣ, ਪਾਪ ਧੋਈ ਜਾਣ ਡਿਆ, ਕੋਈ ਗੱਲ ਨਹੀਂ ਗੀ।
ਹਾਂਜੀ। ਹੂੰ ਹੂੰ ਇਹ ਵੀ ਸਵਾਲ ਚੁੱਕ ਰਹੀ ਹੈ ਸਰਕਾਰ ਜਾਂ ਵਿਰੋਧੀ, ਕਹਿੰਦੇ ਇੰਨਾ ਕੁ ਸਮਾਂ ਰਹਿ ਗਿਆ, ਇੰਨੇ ਸਮੇਂ ਦੇ ਵਿੱਚ ਕੀ ਕਰ ਲਓਗੇ, ਇੱਕ ਸਾਲ ਰਹਿ ਗਿਆ ਸਰਕਾਰ ਦਾ।
ਵੇ
ਪਹਿਲਾਂ ਹੀ ਕਹਿੰਦੇ ਨੇ ਜਿਹੜੇ ਬਾਕੀ ਚੁਣੇ ਨੇ, ਉਹ ਕਹਿੰਦੇ ਸਾਨੂੰ ਤਾਂ ਸਰਕਾਰ ਚੱਲਣ ਹੀ ਨਹੀਂ ਦਿੰਦੀ ਆਪਣੇ ਤਰੀਕੇ ਦੇ ਨਾਲ, ਕੰਮ ਹੀ ਨਹੀਂ ਕਰਨ ਦਿੰਦੀ।
ਵੇਖੋ ਜੀ, ਬਾਨਵੇਂ ਐਮ ਐਲ ਏ ਜਿਹੜੇ ਜਿੱਤਣੇ ਥੋੜ੍ਹੀ ਜਿਹੀ ਗੱਲ ਨਹੀਂ ਹੁੰਦੀ, ਛੋਟੀ ਜਿਹੀ ਗੱਲ ਨਹੀਂ। ਤੇ ਸਰਕਾਰ ਨੇ ਕੀਤਾ ਵੇਖੋ ਕੀ ਆ। ਤੇ ਸਮੇਂ ਦੀ ਗੱਲ ਜੇ ਕਹਿੰਦੇ ਜੋ, ਆਪਾਂ ਇੱਥੋਂ ਹੀ ਮੁੱਢ ਬੰਨਾਂਗੇ Shiromani Akali Dal ਦਾ। ਜਿਸ ਤਰ੍ਹਾਂ ਪਚਾਨਵੇਂ ਦੀ ਗਿੱਦੜਬਾਹਾ ਤੇ ਅਜਨਾਲੇ ਦੀ ਇਲੈਕਸ਼ਨ ਹੋਈ ਸੀ ਤੇ ਸਤਾਨਵੇਂ 'ਚ Shiromani Akali Dal ਦੀ ਸਰਕਾਰ ਆ ਗਈ ਸੀ, ਤੇ ਇਹੋ ਹੀ ਗੱਲ ਇੱਥੇ ਹੋਣੀ ਜੇ, ਇਹ ਵੀ ਇਤਿਹਾਸ ਹੀ ਰਚਿਆ ਜਾਣਾ ਇੱਕ ਕਿਸਮ ਦਾ, ਦੋ ਹਜ਼ਾਰ ਸਤਾਈ ਦਾ ਮੁੱਢ ਬੱਝਣਾ ਜੇ ਇੱਥੋਂ।
ਜਿਵੇਂ ਬਾਦਲ ਸਾਹਿਬ ਕਹਿੰਦੇ ਨੇ, ਕਹਿੰਦੇ ਹਨੇਰੀ ਲਿਆ ਦੇਣੀ ਆ ਮੈਂ, ਆਪਾਂ ਇਹਨਾਂ ਤੋਂ ਗ੍ਰਾਂਟ ਨਹੀਂ ਲੈਣੀ।
ਹਾਂਜੀ, ਗ੍ਰਾਂਟ ਨਹੀਂ ਲੈਣੀ। ਵਾਕਿਆ ਹੀ ਬਾਦਲ ਸਾਹਿਬ ਬੜੇ ਦਰਿਆ ਦਿਲ ਵਾ, ਹਨੇਰੀ ਲਿਆ ਦਿੰਦੇ ਆ। ਉਹ ਤੇ ਕਹਿੰਦੇ ਟਰਾਲੀ ਭਰ ਕੇ ਮੈਂ ਨੋਟ ਲਿਆਉਂਗਾ, ਜਿੰਨੇ ਮਰਜ਼ੀ ਲਾ ਲਿਓ। ਤੇ ਉਹਨਾਂ ਦੇ ਵੀ ਦੇਣੇ ਆ। ਹਾਲਾਤ ਬਹੁਤ ਮਾੜੇ ਜੇ, ਉਹਨਾਂ ਦੇ ਟਾਈਮ ਦੀਆਂ ਸੜਕਾਂ ਬਣੀਆਂ, ਉਹਨਾਂ ਦੇ ਟਾਈਮ ਦੀਆਂ ਗਲੀਆਂ ਨਾਲੀਆਂ ਬਣੀਆਂ ਵਾ, ਤੇ ਹਾਲਾਤ ਇੰਨੇ ਮਾੜੇ ਕਿ ਸਭ ਟੁੱਟ ਚੁੱਕੀਆਂ, ਨੌ ਸਾਲ ਹੋ ਗਏ ਆ, ਕੋਈ ਰਿਪੇਅਰ ਨਹੀਂ ਹੋਈ ਵੀ। ਤੇ ਇਸ ਕਰਕੇ ਲੋਕ ਚਾਹੁੰਦੇ ਆ ਕਿ Shiromani Akali Dal ਦੀ ਸਰਕਾਰ ਆਵੇ।
ਆਖਰੀ ਸਵਾਲ ਹੈ ਮੇਰਾ, ਪੰਜਾਬ ਯੂਨੀਵਰਸਿਟੀ ਦੀ ਸੈਨੇਟ ਹੈ ਜਿਹੜੀ, ਉਹ ਭੰਗ ਕਰ ਦਿੱਤੀ ਗਈ ਹੈ।
ਹਾਂਜੀ।
ਅਕਾਲੀ ਦਲ ਲੜਾਈ ਲੜਦਾ ਰਿਹਾ ਹੈ ਚੰਡੀਗੜ੍ਹ ਦੇ ਲਈ, ਪੰਜਾਬੀ ਬੋਲਦੇ ਇਲਾਕਿਆਂ ਦੇ ਲਈ। ਪਿੱਛੇ ਜੇ ਬੀ ਬੀ ਐਮ ਬੀ ਦਾ ਜਿਹੜਾ ਰੌਲਾ ਪੈ ਰਿਹਾ ਸੀ, ਉਹ ਕਿਸ ਤਰੀਕੇ ਨਾਲ ਦੇਖਦੇ ਹੋ? Bjp ਨੂੰ ਸਾਰੀਆਂ ਪਾਰਟੀਆਂ ਕਹਿ ਰਹੀਆਂ ਨੇ ਵੀ ਪੰਜਾਬ ਦੇ ਨਾਲ ਧੱਕਾ ਕਰ ਰਹੀ ਹੈ Bjp, ਇੱਕ ਪਾਸੇ Bjp ਕਹਿ ਰਹੀ ਹੈ ਵੀ ਅਸੀਂ ਪੰਜਾਬ ਦੇ ਨਾਲ ਖੜੇ ਹਾਂ।
ਬਿਲਕੁਲ ਜੀ, ਬੜੀ ਮਾੜੀ ਘਟਨਾ ਵਾ ਇਹ, ਬਹੁਤ ਮੰਦਭਾਗੀ, ਜਿੰਨੀ ਵੀ ਨਿੰਦਿਆ ਕੀਤੀ ਜਾਵੇ ਉਨੀ ਥੋੜ੍ਹੀ ਆ। ਤੇ ਬਾਕੀ ਇਹ ਵਾ ਵੀ ਪੰਜਾਬੀਆਂ ਨਾਲ, ਪੰਜਾਬ ਨਾਲ ਸ਼ੁਰੂ ਤੋਂ ਦੇਸ਼ ਦੀ ਵੰਡ ਤੋਂ ਲੈ ਕੇ ਹੀ ਧੱਕਾ ਹੁੰਦਾ ਆਇਆ। ਅੱਜ ਕੋਈ ਨਵਾਂ ਧੱਕਾ ਨਹੀਂ ਹੋਇਆ ਵੀ ਦੇਸ਼ ਦੀ ਵੰਡ ਤੋਂ ਲੈ ਕੇ ਧੱਕਾ ਹੁੰਦਾ ਆਇਆ, ਕਿਉਂਕਿ ਪੰਜਾਬੀ ਜਿਹੜੇ ਆਪਣੇ ਹੱਕ ਲੈਣਾ ਜਾਣਦੇ ਆ, ਅੱਗ ਹੜ ਹਰ ਅੱਗੇ ਖੜ੍ਹ ਜਾਂਦੇ ਆ ਤੇ ਦਿੱਲੀ ਵਾਲੀਆਂ ਸਰਕਾਰਾਂ ਨਹੀਂ ਚਾਹੁੰਦੀਆਂ ਕਿ ਇਹ ਅੱਗੇ ਆਉਣ, ਇਸ ਕਰਕੇ ਸਮੇਂ-ਸਮੇਂ ਤੇ ਉਹ ਇਹੋ ਜਿਹੀਆਂ ਘਟੀਆਂ ਚਾਲਾਂ ਚੱਲਦੇ ਰਹਿੰਦੇ ਆ।
ਹੂੰ ਜੀ, ਧੰਨਵਾਦ ਬੀਬੀ ਜੀ ਸਮਾਂ ਦੇਣ ਲਈ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।